ਦੱਸ ਦਈਏ ਕਿ ਜਲੰਧਰ ਨਹਿਰੂ ਯੁਵਾ ਕੇਂਦਰ ਵੱਲੋਂ ਦੁਆਬਾ ਕਾਲਜ ਵਿਖੇ ਫੁੱਟਬਾਲ ਦੇ ਮੈਚ ਕਰਵਾਏ ਗਏ, ਜਿਸ ਵਿੱਚ ਕੌਂਸਲਰ ਹਿਤੇਸ਼ ਗਰੇਵਾਲ ਮੁੱਖ ਮਹਿਮਾਨਾਂ ਵਜੋਂ ਪੁੱਜੇ। ਉਹਨਾਂ ਦੇ ਨਾਲ ਪਰਮਪ੍ਰੀਤ ਸਿੰਘ ਵਿੱਟੀ ਮੁੱਖ ਮਹਿਮਾਨ ਵਜੋਂ ਪੁੱਜੇ। ਜਿਹੜੀਆਂ ਸ਼ਖਸੀਅਤਾਂ ਨੂੰ ਬੁਲਾਇਆ ਗਿਆ, ਉਹਨਾਂ ਸ਼ਖਸੀਅਤ ਵੱਲੋਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਗਿਆ ਅਤੇ ਵੱਡੇ ਇਨਾਮਾਂ ਦੀ ਵੰਡ ਹੋਈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਅਤੇ ਮਨਪ੍ਰੀਤ ਸਿੰਘ ਦੀ ਇਹ ਰਿਪੋਰਟ।
ਸੰਦੀਪ ਕੌਰ ਆ, ਮੈਂ ਚੜ੍ਹਦੀ ਕਲਾ ਅ, ਚੜ੍ਹਦੀ ਕਲਾ ਐਨ ਜੀ ਓ ਦੀ ਅ, ਪ੍ਰਧਾਨ ਤੇ ਕੈਸ਼ੀਅਰ। ਗੀਤਾ ਮੈਡਮ ਪ੍ਰਧਾਨ ਹੈ ਤੇ ਮੈਂ ਕੈਸ਼ੀਅਰ ਹਾਂ, ਠੀਕ ਹੈ। ਅਸੀਂ ਅੱਜ ਫੁੱਟਬਾਲ ਦਾ ਮੈਚ ਕਰਵਾਇਆ ਆ ਨਹਿਰੂ ਯੁਵਾ ਕੇਂਦਰ ਵੱਲੋਂ, ਠੀਕ ਹੈ, ਅਤੇ ਬਹੁਤ ਵਧੀਆ ਸਾਨੂੰ ਲੱਗਾ ਵੀ ਬੱਚਿਆਂ ਨੇ ਬਹੁਤ ਅੱਜ ਜਿੱਤ ਕੇ ਜਿੱਤ ਪ੍ਰਾਪਤ ਕੀਤੀ ਹੈ, ਕਿਉਂਕਿ ਇਹਨਾਂ ਬੱਚਿਆਂ ਦਾ ਹੌਸਲਾ ਵੱਧਦਾ ਆ। ਜੇ ਆਪਾਂ ਅੱਜ ਨਿੱਕੀ ਨਿੱਕੀ ਐਕਟੀਵਿਟੀਆਂ ਕਰਾਵਾਂਗੇ, ਕੱਲ੍ਹ ਨੂੰ ਵੱਡੀਆਂ ਵੀ ਹੋਣਗੀਆਂ। ਇਹ ਆਪਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਨਸ਼ਾ ਨਸ਼ਿਆਂ ਤੋਂ ਮੁਕਤ ਹੋ ਕੇ ਆਪਣੇ ਪੜ੍ਹਾਈਆਂ ਵੱਲ ਧਿਆਨ ਰੱਖਿਆ ਜਾਵੇ ਜਾਂ ਅਸੀਂ ਆਪਾਂ ਫੁੱਟਬਾਲ ਦੀ ਟੀਮ ਜਾਂ ਕ੍ਰਿਕਟ ਦੀ ਟੀਮ ਖੇਡਾਂ ਵੱਲ ਆਇਆ ਜਾਵੇ।
ਠੀਕ।
ਅੱਜ ਨਹਿਰੂ ਯੁਵਾ ਕੇਂਦਰ ਵੱਲੋਂ ਦੁਆਬਾ ਕਾਲਜ ਦੇ ਗਰਾਊਂਡ ਵਿੱਚ ਬੱਚਿਆਂ ਦਾ ਇੱਕ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਗਿਆ। ਬਹੁਤ ਵਧੀਆ ਉਪਰਾਲਾ ਹੈ ਕਿ ਜਿਹੜੇ ਬੱਚਿਆਂ ਨੂੰ ਅੱਜ ਕੱਲ੍ਹ ਜੋ ਹਾਲਾਤ ਪੰਜਾਬ ਦੇ ਬਣੇ, ਨਸ਼ੇ ਵੱਲ ਧੱਸਦੀ ਜਾ ਰਹੇ ਨੇ, ਤੇ ਸਪੋਰਟਸ ਵੱਲ ਲਿਆਉਣ ਦੀ ਬਹੁਤ ਜ਼ਰੂਰਤ ਹੈ। ਤੇ ਮੈਂ ਇਹਨਾਂ ਭੈਣਾਂ ਦਾ ਬਹੁਤ ਹੀ ਧੰਨਵਾਦ ਵੀ ਕਰਦਾ ਤੇ ਬਹੁਤ ਵਧੀਆ ਜਿਹੜਾ ਉਪਰਾਲਾ ਕਰ ਕਰ ਰਹੀਆਂ ਨੇ। ਸਾਡੀ ਆਗਾਜ਼ ਟੀਮ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੀ ਹੈ ਕਿ ਇੱਦਾਂ ਦੇ ਬੱਚਿਆਂ ਨੂੰ ਤੁਸੀਂ ਚੰਗੇ ਪਾਸੇ ਲਿ- ਲਿਜਾਣਾ, ਸਪੋਰਟਸ ਨਾਲ ਜੋੜਨਾ। ਉਹਦੇ ਲਈ ਅੱਜ ਜੋ ਟੂਰਨਾਮੈਂਟ ਕਰਾਇਆ, ਉੱਥੇ ਇਹਨਾਂ ਨੇ ਆਗਾਜ਼ ਟੀਮ ਵੱਲੋਂ ਸਾਨੂੰ ਵੀ ਗੈਸਟ ਆਫ ਆਨਰ ਦੇ ਤੌਰ ਤੇ ਬੁਲਾਇਆ ਸੀ। ਅਸੀਂ ਸਾਰੇ ਵੀਰਾਂ ਨੇ ਤੇ ਪੂਰਾ ਮੈਚ ਦੇਖਿਆ ਤੇ ਜਿਹੜੀ ਟੀਮ ਜਿੱਤੀ ਹੈ, ਉਹਨੂੰ ਅਸੀਂ ਸ਼ੀਲਡ ਦੇ ਕੇ ਸਨਮਾਨ ਉਹਨੂੰ ਕੀਤਾ। ਬਹੁਤ ਬਹੁਤ ਮੈਂ ਇੱਕ ਵਾਰ ਫਿਰ ਇਹਨਾਂ ਦਾ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਇਹ ਸਾਡੀਆਂ ਭੈਣਾਂ ਕਰਨ, ਤਾਂ ਜੋ ਜਿਹੜੀ ਯੁਵਾ ਪੀੜ੍ਹੀ ਹੈ ਉਹ ਨਸ਼ਿਆਂ ਚੋਂ ਬਾਹਰ ਨਿਕਲ ਕੇ ਜਾਂ ਪੜ੍ਹਾਈ ਵੱਲ ਤੇ ਜਾਂ ਸਪੋਰਟਸ ਵੱਲ ਜਿਹੜੀ ਹੈ ਉਹ ਅਗਰੈਸਿਵ ਹੋਵੇ।
ਭਾਜੀ, ਹੋਰ ਸਕੂਲਾਂ 'ਚ ਵੀ ਸਪੋਰਟਸ ਟੀਚਰ ਹੈਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ, ਸਪੋਰਟਸ ਟੀਚਰ ਦਾ ਮਤਲਬ ਹੈ ਕਿ ਜਿਹੜੇ ਅੱਜ ਕੱਲ੍ਹ ਬੱਚੇ ਨੇ ਉਹਨਾਂ ਨੂੰ ਸਪੋਰਟਸ ਨਾਲ ਜੋੜਨਾ। ਤੇ ਅੱਜ ਕੱਲ੍ਹ ਜੋ ਪੰਜਾਬ ਦੇ ਹਾਲਾਤ ਬਣੇ ਆ, ਤੁਸੀਂ ਦੇਖਦੇ ਹੀ ਹੋ ਕਿ ਸਰਕਾਰਾਂ ਦਾ, ਮੈਂ ਤਾਂ ਇਹ ਕਹਾਂਗਾ, ਸਰਕਾਰਾਂ ਦਾ ਬਿਲਕੁਲ ਧਿਆਨ ਨਹੀਂ ਹੈਗਾ। ਇੰਨਾ ਜ਼ਿਆਦਾ ਨਸ਼ਾ ਪੰਜਾਬ 'ਚ ਵੱਧ ਗਿਆ ਚਿੱਟੇ ਦਾ ਤੇ ਉਹਦਾ, ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ। ਜਦੋਂ ਨਸ਼ੇ ਦੀ ਪੂਰਤੀ ਨਹੀਂ ਹੁੰਦੀ ਤੇ ਅ, ਜਿਹੜੇ ਬੱਚੇ ਨੇ ਉਹ ਜਾ ਕੇ ਲੁੱਟਾਂ ਖੋਹਾਂ ਕਰ ਰਹੇ ਆ, ਤੇ ਮਾਂ ਪਿਓ ਕਿੰਨੇ ਦੁਖੀ ਨੇ ਜਿਨ੍ਹਾਂ ਦੇ ਬੱਚੇ ਜੇਲ੍ਹਾਂ 'ਚ ਜਾਂਦੇ ਨੇ ਜਾਂ ਜਿਹੜੀਆਂ ਲੁੱਟਾਂ ਖੋਹਾਂ ਕਰ ਰਹੇ ਆ, ਘਰ ਦੇ ਸਮਾਨ ਤੱਕ ਵੇਚ ਦਿੰਦੇ ਆ। ਮੈਂ ਉਹਨਾਂ ਸਾਰੇ ਜਿਹੜੇ ਅਧਿਆਪਕ ਨੇ ਜਾਂ ਸਪੋਰਟਸ ਟੀਚਰ ਨੇ, ਉਹਨਾਂ ਸਭ ਨੂੰ ਜਾਂ ਆਮ ਪਬਲਿਕ ਨੂੰ ਵੀ ਕਹਾਂਗਾ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਲਿਆ ਕੇ ਸਪੋਰਟਸ ਨਾਲ ਜੋੜੋ। ਕੋਈ ਵੀ ਸਪੋਰਟਸ ਹੋਵੇ, ਉਹਨਾਂ ਨੂੰ ਉੱਧਰ ਜੋੜੋ ਤੇ ਨਾਲ ਉਹਨਾਂ ਨੂੰ ਪੜ੍ਹਾਈ ਦੇ ਵੱਲ ਜਿਹੜਾ ਉਹ ਉਹ- ਉਹ ਉਹ ਪੜ੍ਹਾਈ ਵੱਲ ਲੈ ਕੇ ਜਾਓ, ਤਾਂ ਜੋ ਜਿਹੜੀ ਪੀੜ੍ਹੀ ਬਾਹਰ ਵੀ ਜਾ ਰਹੀ ਹੈ ਉਹ ਬਾਹਰ ਨਾ ਜਾਵੇ। ਜਿਹੜਾ ਸਾਡਾ ਪੰਜਾਬ ਪਹਿਲਾਂ ਵੀ ਰੰਗਲਾ ਸੀ, ਉਹ ਫਿਰ।